ਮੋਬਾਈਲ ਹੱਥ ਵਿੱਚ ਆਉਂਦੇ ਸਾਰ ਹੀ ਕੰਮ ਨਹੀਂ ਕਰਦਾ ਕੋਈ। ਪੋਜ਼ ਬਣਾ ਕੇ ਸੈਲਫੀਆਂ ਖਿੱਚਦੇ, ਮੱਤ ਫਿਰੇ ਸਭ ਦੀ ਖੋਈ। ਫੋਨ ਜਦ ਮੂਹਰੇ ਖੁੱਲ੍ਹ ਜਾਂਦੇ, ਫਿਰ ਖਾਣਾ ਪੀਣਾ ਭੁੱਲ ਜਾਂਦੇ। ਪਤਾ ਨਹੀਂ ਕਿਉਂ ਭੁੱਖ ਮਰ ਜਾਵੇ, ਸੱਚੀ ਲੋਕਾਂ ਦਾ ਸਰ ਜਾਵੇ। ਫੋਨ ਤੇ ਬੱਚੇ ਗੇਮਾਂ ਖੇਡਣ, ਮਾਪਿਆਂ ਲਈ ਉਹ ਟਾਈਮ ਨਾ ਕੱਢਣ। ਹੁਣ ਮਾਪੇ ਵੀ ਹੋ ਗਏ ਫੋਨ ਦੇ ਆਦੀ, ਭੁੱਲ ਗਏ ਕਿ ਜ਼ਿੰਮੇਵਾਰੀ ਸਾਡੀ। ਭਾਵੇਂ ਫੋਨ ਦੇ ਫਾਇਦੇ ਬੜੇ ਨੇ, ਪਰ ਨੁਕਸਾਨ ਵੀ ਬੜੇ ਖੜ੍ਹੇ ਨੇ। ਫੋਨ ਪ੍ਰਸਿੱਧ ਵੀ ਕਰ ਦਿੰਦੇ ਨੇ, ਬੰਦੇ ਦੀ ਲਿੱਦ ਵੀ ਕਰ ਦਿੰਦੇ ਨੇ। ਜਿੰਨੀ ਲੋੜ ਹੈ ਓਨਾ ਵਰਤੀਏ, ਵਾਧੂ ਪੈਸਾ ਨਾ ਖਰਚੀਏ। ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਸੁਖਵੀਰ ਕੌਰ ਹੈ। ਮੈਂ ਜ਼ਿਲ੍ਹਾ ਸਿੱਖਿਆ ਸਿਖਲਾਈ ਸੰਸਥਾ ਫਿਰੋਜ਼ਪੁਰ ਦੀ ਸਿੱਖਿਆਰਥਣ ਹਾਂ। ਅੱਜ ਮੈਂ ਤੁਹਾਡੇ ਸਾਹਮਣੇ ਆਪਣੀ ਮੌਲਿਕ ਰਚਨਾ ਕਵਿਤਾ ਦੇ ਰੂਪ ਵਿੱਚ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਸਿਰਲੇਖ ਹੈ ਮੋਬਾਈਲ ਫੋਨ। ਮੋਬਾਈਲ ਹੱਥ ਵਿੱਚ ਆਉਂਦੇ ਸਾਰ ਹੀ ਕੰਮ ਨਹੀਂ ਕਰਦਾ ਕੋਈ। ਪੋਜ਼ ਬਣਾ ਕੇ ਸੈਲਫੀਆਂ ਖਿੱਚਦੇ, ਮੱਤ ਫਿਰੇ ਸਭ ਦੀ ਖੋਈ। ਫੋਨ ਜਦ ਮੂਹਰੇ ਖੁੱਲ੍ਹ ਜਾਂਦੇ, ਫਿਰ ਖਾਣਾ ਪੀਣਾ ਭੁੱਲ ਜਾਂਦੇ। ਪਤਾ ਨਹੀਂ ਕਿਉਂ ਭੁੱਖ ਮਰ ਜਾਵੇ, ਸੱਚੀ ਲੋਕਾਂ ਦਾ ਸਰ ਜਾਵੇ। ਫੋਨ ਤੇ ਬੱਚੇ ਗੇਮਾਂ ਖੇਡਣ, ਮਾਪਿਆਂ ਲਈ ਉਹ ਟਾਈਮ ਨਾ ਕੱਢਣ। ਹੁਣ ਮਾਪੇ ਵੀ ਹੋ ਗਏ ਫੋਨ ਦੇ ਆਦੀ, ਭੁੱਲ ਗਏ ਕਿ ਜ਼ਿੰਮੇਵਾਰੀ ਸਾਡੀ। ਭਾਵੇਂ ਫੋਨ ਦੇ ਫਾਇਦੇ ਬੜੇ ਨੇ, ਪਰ ਨੁਕਸਾਨ ਵੀ ਬੜੇ ਖੜ੍ਹੇ ਨੇ। ਫੋਨ ਪ੍ਰਸਿੱਧ ਵੀ ਕਰ ਦਿੰਦੇ ਨੇ, ਬੰਦੇ ਦੀ ਲਿੱਦ ਵੀ ਕਰ ਦਿੰਦੇ ਨੇ। ਜਿੰਨੀ ਲੋੜ ਹੈ ਓਨਾ ਵਰਤੀਏ, ਵਾਧੂ ਪੈਸਾ ਨਾ ਖਰਚੀਏ।